ਧੰਨਵਾਦ, ਤੁਸੀਂ ਸਮਾਂ ਕੱਢ ਕੇ ਪਹੁੰਚੇ। ਹੁਣ 1 ਤਰੀਕ ਨੂੰ ਆਪਣੀਆਂ ਵੋਟਾਂ ਜਿਹੜੀਆਂ ਹੈਗੀਆਂ, ਹੱਥ ਪੰਜੇ ਦੇ ਨਿਸ਼ਾਨ ਤੇ ਮੋਹਰਾਂ ਲਾ ਦਿਓ ਤੇ ਵਿਜੇਇੰਦਰ ਸਿੰਗਲੇ ਨੂੰ ਆਪਾਂ ਕਾਮਯਾਬ ਬਣਾਈਏ। ਜਿਹੜੇ ਤੁਹਾਡੇ ਛੋਟੇ ਮੋਟੇ ਕੰਮ ਹੈ, ਉਹ ਅਸੀਂ ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰੂੰਗੇ। ਤੁਸੀਂ ਲੱਕੀ ਨੂੰ ਜਦ ਮਰਜ਼ੀ ਦੱਸੋ, ਮੈਂ ਤੁਹਾਡਾ ਤਾਰਾਂ ਵਾਲਾ ਵੀ ਕੰਮ ਹੁਣ ਆਪ ਕਰਾਂਗਾ।
ਅੱਛਾ ਜੀ।
ਕਿਸ ਤਰ੍ਹਾਂ ਦਾ ਚੱਲ ਰਿਹਾ ਵੋਟਾਂ ਦਾ ਰੁਝਾਨ ਤੇ ਕੀ ਪੋਜੀਸ਼ਨ ਹੈ ਇਸ ਸਮੇਂ ਕਾਂਗਰਸ ਦੀ ਹਲਕੇ ਦੇ ਵਿੱਚ?
ਦੇਖੋ, ਸਾਡਾ ਖਰੜ ਵਿਧਾਨ ਸਭਾ ਹਲਕਾ ਪੂਰੇ ਤਰੀਕੇ ਨਾਲ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ। ਹਮੇਸ਼ਾ ਇੱਥੇ ਤੇ ਕਾਂਗਰਸ ਪਾਰਟੀ ਜਿੱਤਦੀ ਹੈ। ਪਿਛਲੀ ਵਾਰ ਕੁਝ ਸਾਡੇ ਕਾਂਗਰਸ ਦੇ ਲੀਡਰ ਸਾਹਿਬਾਨ ਦੀਆਂ ਗਲਤੀਆਂ ਕਾਰਨ ਲੋਕ ਨਾਰਾਜ਼ ਹੋ ਗਏ ਸੀਗੇ, ਜਿਹਦੇ ਕਰਕੇ ਇੱਥੋਂ ਦੀ ਵਿਧਾਇਕ ਜੋ ਜਿੱਤਣ ਦੇ ਵਿੱਚ ਸਫਲ ਹੋਈ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਲਹਿਰ ਚੱਲ ਗਈ ਕਿ ਜਿਹਦੇ ਨਾਲ 92 ਸੀਟਾਂ ਝਾੜੂ ਨੂੰ ਜਿਹੜੀਆਂ ਹੈਗੀਆਂ ਮਿਲੀਆਂ, ਕਿਉਂਕਿ ਹਰੇਕ ਲੋਕ, ਹਰੇਕ ਵਰਗ ਪੰਜਾਬ ਦੇ ਵਿੱਚ ਸਾਰੀ ਪਾਰਟੀਆਂ ਤੋਂ ਦੁਖੀ ਸੀਗਾ। ਉਹਨਾਂ ਨੂੰ ਲੱਗਿਆ ਕਿ ਨਵੀਂ ਪਾਰਟੀ ਆਊਗੀ ਤੇ ਪੰਜਾਬ ਦੇ ਵਿੱਚ ਕੋਈ ਨਵਾਂ ਕੰਮ ਕਰਕੇ ਦਿਖਾਊਗੀ, ਲੇਕਿਨ ਇਸ ਪਾਰਟੀ ਨੇ ਆ ਕੇ ਪੰਜਾਬ ਦਾ ਬਿਲਕੁਲ ਬੇੜਾ ਗਰਕ ਕਰ ਦਿੱਤਾ। ਅੱਜ ਪੰਜਾਬ ਦਾ ਵਰਗ ਦੁਖੀ ਹੈ, ਕਾਰੋਬਾਰਿਕ ਦੁਖੀ ਹੈ, ਰਜਿਸਟਰੀਆਂ ਉਹ ਨਹੀਂ ਹੋ ਰਹੀਆਂ, ਸਾਰੇ ਕੰਮਾਂ ਦੇ ਵਿੱਚ ਜਿਹੜੀ ਕਰਪਸ਼ਨ ਹੈ ਉਹ ਚਾਰ ਗੁਣਾ ਵੱਧ ਚੁੱਕੀ ਹੈ ਔਰ ਕਿਸੇ ਦਾ ਵੀ ਡਿਵੈਲਪਮੈਂਟ ਦਾ ਅੱਜ ਤੱਕ ਕੋਈ ਕੰਮ ਨਹੀਂ ਹੋਇਆ। ਜੇ ਕਿਸੇ ਏਰੀਏ ਦੇ ਵਿੱਚ, ਕਿਸੇ ਇਲਾਕੇ 'ਚ, ਕਿਸੇ ਪਿੰਡ 'ਚ ਡਿਵੈਲਪਮੈਂਟ ਦਾ ਕੋਈ ਕੰਮ ਹੋਇਆ ਹੋਵੇ, ਉਹ ਦੱਸਿਆ ਜਾਵੇ। ਜਿਹੜੀਆਂ ਨੌਕਰੀਆਂ ਗਿਣਾਉਂਦੇ ਆ ਵੀ 35,000 ਨੌਕਰੀ, 40,000 ਜਾਂ 1 ਲੱਖ ਨੌਕਰੀ ਕਿਸੇ ਨੂੰ ਦੇ ਤੀ, ਉਹ ਸਾਰੀਆਂ ਪ੍ਰਾਈਵੇਟ ਨੌਕਰੀਆਂ ਨੂੰ ਗਿਣਤੀ ਕਰਕੇ ਦੱਸਿਆ ਜਾ ਰਿਹਾ, ਜਾਂ ਜਿਹੜੀਆਂ ਪਿਛਲੀ ਵਾਰ ਕਾਂਗਰਸ ਦੇ ਟਾਈਮ ਦੀਆਂ ਜਿਹੜੀਆਂ ਨੌਕਰੀਆਂ ਚੱਲ ਰਹੀਆਂ ਸੀਗੀਆਂ, ਉਹਨਾਂ ਨੂੰ ਇਹਨਾਂ ਨੇ ਨਿਯੁਕਤੀ ਪੱਤਰ ਦੇ ਕੇ ਉਹਨਾਂ ਨੂੰ ਕਿਹਾ ਵੀ ਅਸੀਂ ਨੌਕਰੀਆਂ ਦਿੱਤੀਆਂ। ਸੋ ਹੁਣ ਸਮਾਂ ਆ ਗਿਆ, ਲੋਕਾਂ ਨੇ ਇਹ ਪਰਖ ਲਏ। ਅੱਜ ਪਿੰਡ ਪਿੰਡ 'ਚ, ਗਲੀ ਗਲੀ 'ਚ, ਇਲਾਕੇ 'ਚ ਆਵਾਜ਼ ਹੈ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਹੈ। ਅੱਜ ਕੋਈ ਵੀ ਪਿੰਡ ਦੇ ਵਿੱਚ ਤੁਸੀਂ ਜਾ ਕੇ, ਤੁਸੀਂ ਪੱਤਰਕਾਰ ਹੋ, ਹਰੇਕ ਪਿੰਡ ਦੇ ਵਿੱਚ ਜਾ ਕੇ, ਸ਼ਹਿਰ ਦੇ ਵਿੱਚ ਜਾ ਕੇ ਦੇਖ ਲਓ, ਇਹਨਾਂ ਨੂੰ, ਇਸ ਪਾਰਟੀ ਨੂੰ, ਕਿਸੇ ਵੀ ਪਾਰਟੀ ਨੂੰ ਕੋਈ ਮੂੰਹ ਲਾਉਣ ਨੂੰ ਤਿਆਰ ਨਹੀਂ। ਅੱਜ ਹਰੇਕ ਦੇ ਮੂੰਹ 'ਚ ਕਾਂਗਰਸ, ਕਾਂਗਰਸ, ਕਾਂਗਰਸ ਹੋਈ ਪਈ ਹੈ।
ਚਾਵਲਾ ਸਾਹਿਬ, ਤੁਹਾਡੀ ਸ਼ਾਇਦ ਪਤਾ ਹੋਊਗਾ ਤੁਹਾਨੂੰ ਇਸ ਗੱਲ ਦਾ ਕਿ ਆਪਣੇ ਵਿਧਾਨ ਸਭਾ ਹਲਕੇ ਤੇ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਕੁਝ ਪਿੰਡਾਂ ਨੇ ਬਾਈਕਾਟ ਕੀਤਾ ਚੋਣਾਂ ਦਾ। ਉਹਨਾਂ ਬਾਰੇ ਤੁਹਾਡੀ ਸੋਚ ਕੀ ਹੈ ਕਿ ਉਹ ਕਿਉਂ ਕਰਨਾ ਪੈ ਗਿਆ ਉਹਨਾਂ ਨੂੰ? ਕੀ ਤੁਸੀਂ ਨਹੀਂ ਕਦੇ ਉਹਨਾਂ ਪਿੰਡਾਂ ਦੇ ਵਿੱਚ ਵਿਚਰੇ?
ਦੇਖੋ, ਮੈਂ ਕੱਲ੍ਹ ਛੋਟੀ ਪਰਸ ਦੇ ਵਿੱਚ ਬੜੀ ਪਰਸ 'ਚ ਗਿਆ ਸੀਗਾ।
ਉਹਨਾਂ ਦੀਆਂ ਮੁਸ਼ਕਲਾਂ ਨੂੰ ਲੈ ਕੇ।
ਉੱਥੇ ਅਚਾਨਕ ਰੋਡ 'ਤੇ ਖੜ੍ਹੇ ਲੋਕ ਜਿਹੜੇ ਹੈਗੇ ਆ, ਉਹ ਪੰਜ ਪਿੰਡਾਂ ਦੇ ਨਾਲ ਉਹਨਾਂ ਨੇ ਵੀ ਕਿਹਾ ਵੀ ਸਾਡਾ ਵੀ ਜਿਹੜਾ ਰੋਡ ਨਹੀਂ ਬਣ ਰਿਹਾ। ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਬਿਲਕੁਲ ਜਾਇਜ਼ ਹੈ। ਔਰ ਦੇਖੋ, ਮੈਂ ਕੱਲ੍ਹ ਵੀ ਕਿਹਾ ਵੀ ਜੇ ਕਾਂਗਰਸ ਪਾਰਟੀ ਦੀ ਕੋਈ ਗਲਤੀ ਨਾ ਹੁੰਦੀ, ਜੇ ਲੋਕ ਸਾਡੀ ਪਾਰਟੀ ਨੂੰ ਗਲਤ ਨਾ ਮੰਨਦੇ, ਤਾਂ ਸ਼ਾਇਦ ਇੱਥੋਂ ਜੋ ਵਿਧਾਇਕ ਹੈ ਉਹ ਸਾਡੀ ਕਾਂਗਰਸ ਪਾਰਟੀ ਦਾ ਬਣਦਾ। ਲੇਕਿਨ ਸਾਡੀਆਂ ਗਲਤੀਆਂ ਕਰਕੇ ਅਸੀਂ ਸਾਰੇ ਲੋਕਾਂ ਨੇ, ਮਤਲਬ ਕਹਿਣ ਦਾ ਭਾਵ ਵੀ ਝਾੜੂ ਦੀ ਜਿਹੜੀ MLA ਇੱਥੇ ਤੇ ਅਨਮੋਲ ਗਗਨ ਮਾਨ ਤੇ ਮਿਨਿਸਟਰ ਜਿਹੜੇ ਬਣੇ ਹੋਏ ਨੇ, ਉਹਨਾਂ ਨੂੰ ਜਿਤਾਇਆ। ਅੱਜ ਜਿਹੜਾ ਫਰਜ਼ ਬਣਦਾ ਇਸ ਤਰ੍ਹਾਂ ਦੇ ਕੰਮਾਂ ਕਾਰਾਂ ਨੂੰ ਲੈ ਕੇ ਉਹਨਾਂ ਦਾ ਬਣਦਾ, ਉਹਨਾਂ ਨੇ ਦੇਖਣਾ ਵੀ ਇਹ ਪਿੰਡਾਂ ਨੇ ਬਾਈਕਾਟ ਕਿਉਂ ਕੀਤਾ।
ਤੁਹਾਡੇ ਨੇੜਲੇ ਪਿੰਡ ਦਾ ਵੀ ਪਤਾ ਲੱਗਾ ਤੁਹਾਨੂੰ ਵੀ ਕਿ ਤੁਹਾਡੇ ਬਿਲਕੁਲ ਕਰੀਬੀ ਪਿੰਡ ਨੇ ਬਾਈਕਾਟ ਕੀਤਾ?
ਕਿਉਂਕਿ ਨਹੀਂ, ਉਹ ਮੇਰੇ ਧਿਆਨ 'ਚ ਨਹੀਂ ਕਿਨੇ।
ਚਟੌਲੀ ਪਿੰਡ ਨੇ ਵੀ ਬਾਈਕਾਟ ਕੀਤਾ ਹੈ। ਉਸ ਪਿੰਡ ਵਿੱਚ ਵੀ ਬੋਰਡ ਲੱਗ ਚੁੱਕੇ ਨੇ ਤੇ ਚਟੌਲੀ ਦੇ ਨਾਲ ਹੀ ਰੋਪੜ ਜ਼ਿਲ੍ਹੇ ਦਾ ਪਿੰਡ ਦੂਸਰਾ ਚਟੌਲੀ, ਫਤਿਹਗੜ੍ਹ ਚਟੌਲੀ, ਇੱਕ ਕਲਾਂ ਚਟੌਲੀ, ਦੋ ਪਿੰਡ ਪੈਂਦੇ ਨੇ। 1000 ਵੋਟ ਆ ਉਹ ਪਿੰਡ ਦੀ। ਉਹਨਾਂ ਦੋਵਾਂ ਪਿੰਡਾਂ ਨੇ ਵੀ ਬਾਈਕਾਟ ਕੀਤਾ।
ਦੇਖੋ, ਜਿਹੜੇ ਦੋਵੇਂ ਪਿੰਡਾਂ ਨੇ ਬਾਈਕਾਟ ਕੀਤਾ, ਜਿਹੜੇ ਪਿੰਡ ਦੇ